ਆ ਭੱਜ ਗਿਆ।
ਸੱਟ ਤਾਂ ਲੱਗੀ ਹੋਊਗੀ। ਬੱਸ ਤਾਂ ਦੇਖੋ ਵੀ ਸੱਟ ਟੁੱਟ ਗਈ।
ਮਾਰਕੀਟ ਕਮੇਟੀ ਵੱਲੋਂ ਬੱਸਾਂ ਬੰਦ ਕਰੀਆਂ ਗਈਆਂ ਸੀ ਜੀ। ਇਹ ਬਰਨਾਲਾ
ਇੰਨੀ ਕਿੰਨੀ ਤੇਜ਼
ਬੱਸ ਸਟੈਂਡ ਰੋਡ ਦੇ ਉੱਤੇ ਜਿਹੜਾ ਮਾਰਕੀਟ ਕਮੇਟੀ ਵੱਲੋਂ ਇੱਕ ਗੇਟ ਬਣਾਇਆ ਗਿਆ ਸੀ, ਅੱਜ ਉੱਥੇ ਇੱਕ ਟੂਰਿਸਟ ਬੱਸ ਜਿਹੜੀ ਬਹੁਤ ਹੀ ਤੇਜ਼ ਹੋਣ ਦੇ ਕਾਰਨ ਜਿਸ ਨੇ ਕਿ ਜਿਹੜਾ ਨਵਾਂ ਬਣਾਇਆ ਗੇਟ ਨੂੰ ਹਿਲਾ ਦਿੱਤਾ। ਬਿਲਕੁਲ ਨਵਾਂ ਬਣਾਇਆ ਗੇਟ, ਦੇਖੋ ਤਰੇੜਾਂ ਦੇਖੋ, ਕਿੰਨੀ ਫਾਸਟ ਬੱਸ ਹੋਊ ਜਿਹਨੇ ਗੇਟ ਤੋੜਤਾ। ਦੇਖੋ ਬੱਸ ਦਾ ਭਿਆਨਕ ਹਾਲ।
ਐਂ ਹੀ ਹੁੰਦਾ ਹੁਣ, ਹੋਰ ਕੀ ਹੁੰਦਾ ਹੁਣ? ਤੂੰ ਆਪ ਦਾ ਲੋਟ ਦੇਖ ਲਿਆ।
ਭਰੀਆਂ ਬੱਸ ਸਵਾਰੀਆਂ ਨਾਲ ਭਰੀ, ਜਿਹੜੀਆਂ ਸਵਾਰੀਆਂ ਦੇ ਵੀ ਸੱਟਾਂ ਵੱਜੀਆਂ। ਇਹ ਕਿੱਥੋਂ ਆ ਰਹੀ ਸੀ ਵੀਰੇ ਬੱਸ?
ਹੈ?
ਕਿੱਥੋਂ ਆ ਰਹੀ?
ਬਲਾਕ ਤੋਂ ਵੀਰੇ।
ਸ਼ੇਰਪੁਰ। ਕਿੱਥੇ ਜਾ ਰਹੀ ਸੀ ਜੀ ਇਹ?
ਇਹ ਸਰਸੇ ਜਾਂਦੇ।
ਸਰਸੇ। ਇਹ ਡੇਰਾ ਪ੍ਰੇਮੀ ਸੀਗੇ ਜੀ ਜਿਹੜੇ ਸ਼ੇਰਪੁਰ ਬਲਾਕ ਦੇ ਤੋਂ ਕਿ ਸਰਸੇ ਜਾ ਰਹੀ ਸੀ, ਸਰਸੇ ਨੂੰ ਜਾ ਰਹੀ ਸੀ। ਇਹ ਬੱਸ ਤੇਜ਼ ਹੋਣ ਕਾਰਨ ਇਹ ਹਾਦਸਾ ਵਾਪਰਿਆ, ਜੋ ਕਿ ਬਰਨਾਲਾ ਮਾਰਕੀਟ ਕਮੇਟੀ ਵੱਲੋਂ ਇੱਕ ਗੇਟ ਬਣਾਇਆ ਗਿਆ ਸੀ ਇੱਥੇ ਬੱਸਾਂ ਦੀ ਆਵਾਜਾਈ ਨੂੰ ਰੋਕ ਲਈ। ਉਸ ਗੇਟ ਦੇ ਵਿੱਚ ਵੱਜ ਕੇ ਬੱਸ ਦੀ ਹਾਲਤ ਦੇਖੋ, ਸਵਾਰੀਆਂ ਦੇ ਵੀ ਸੱਟਾਂ ਨੇ, ਬੱਸ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੂਸਰੀ ਗੱਲ ਕਿ ਜੇ ਨਵਾਂ ਬਣਿਆ ਗੇਟ ਬਿਲਕੁਲ ਹੁਣ ਪੰਜ ਲੱਖ ਰੁਪਏ ਦੇ ਵਿੱਚ ਤਿਆਰ ਹੋਇਆ ਵਾ ਗੇਟ, ਦੇਖੋ ਕਿੰਨਾ ਇਹਨੂੰ ਖਿਲਾਰ।
ਇਹ ਐਕਸੀਡੈਂਟ ਨਾ ਬੱਸ ਸਟੈਂਡ ਦੇ ਬੈਕ ਸਾਈਡ ਹੋਇਆ ਸੀ ਤੇ ਪਿੱਲਰ ਨੇ ਆਪਣੇ ਉਹਦੇ ਨਾਲ ਕੋਈ ਡੇਰਾ ਪ੍ਰੇਮੀ ਦੀ ਬੱਸ ਜਾ ਰਹੀ ਸੀ ਤੇ ਕਈ ਤਰ੍ਹਾਂ ਦੇ ਮਤਲਬ ਕਿ ਸ- ਸ਼ੇਰਪੁਰ ਸਾਈਡ, ਕਾਤਲ ਸਾਈਡ ਸਵਾਰੀਆਂ ਸੀ ਵਿੱਚ ਸੰਗਤਾਂ, ਉਹ ਪਿੱਲਰ ਟੱਕਰ ਕਾਰਨ ਐਕਸੀਡੈਂਟ ਹੋ ਜਿਹਦੇ ਆਪਣੇ ਇੱਕ ਸੌ ਅੱਠ ਦੋ ਗੱਡੀਆਂ ਲੈ ਕੇ ਆਏ ਪੇਸ਼ੈਂਟਾਂ ਨੂੰ ਜੀ। ਦਸ ਤੋਂ ਪੰਦਰਾਂ ਇਹ ਪੇਸ਼ੈਂਟ ਆਪਾਂ ਲੈ ਕੇ ਆਏ, ਬਾਕੀ ਸਾਡੀ ਦੂਜੀ ਹੰਡਿਆਲੇ ਗੱਡੀ ਲੈ ਕੇ ਆਏ ਜੀ, ਪੰਜ ਤੋਂ ਪੰਜ ਤੋਂ ਸੱਤ ਪੇਸ਼ੈਂਟ ਜੀ, ਬਾਕੀ ਨਾਲ ਦੂਸਰੀ ਐਂਬੂਲੈਂਸ ਲੈ ਕੇ ਆਏ ਜੀ।
ਤਕਰੀਬਨ ਵੀਹ ਪੱਚੀ ਬੰਦੇ,
ਨੀਅਰ ਅਬਾਊਟ ਵੀਹ ਪੱਚੀ ਜਣੇ ਹੈਗੇ ਸੀ ਸੰਗਤਾਂ ਜੀ।
ਕਾਫੀ ਜ਼ਿਆਦਾ ਜ਼ਖਮੀ ਕਿੰਨੇ ਕੁ ਹੋਏ ਆ?
ਹਾਂ, ਜ਼ਖਮੀ ਪੰਜ ਸੱਤ ਜ਼ਿਆਦਾ ਸੀਰੀਅਸ ਨੇ, ਬਾਕੀ ਜੀ ਮਾਮੂਲੀ ਸੱਟਾਂ ਹੈਗੀਆਂ ਨੇ ਜੀ।
ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ ਜੀ?
ਅਸੀਂ ਤਾਂ ਮੌਕੇ ਤੇ ਹੈ ਨਹੀਂ ਸੀ ਤਾਂ ਜੀ, ਕਾਲ ਗਏ, ਸਾਨੂੰ ਮੌਕੇ ਤੇ ਕੋਈ ਕਹਿ ਨਹੀਂ ਸਕਦੇ ਇਸ ਮੌਕੇ।
ਜਿਸ ਹਿਸਾਬ ਸਿਰ ਉੱਥੇ ਬੈਰੀਅਰ ਲੱਗਿਆ ਹੋਇਆ, ਉਸ ਹਿਸਾਬ ਸਿਰ ਪਤਾ ਕਿ ਬੱਸਾਂ ਜਾਮ।
ਹਾਂ, ਫਿਰ ਬੱਸ ਤਾਂ ਫਿਰ ਗਲਤ ਤਾਂ ਜਾਣਾ ਜੀ ਉੱਥੇ ਤੋਂ ਬੈਰੀ ਬੱਸ ਹੀ ਲੰਘ ਰਹੀ ਜੀ।
ਤੁਹਾਡੇ ਕੋਲ ਕਿਹਦਾ ਫੋਨ ਆਇਆ ਸੀ?
ਸਾਡੇ ਕੋਲ ਤਾਂ ਕਾਲ ਸੀ ਡੀ ਸੁਧਾਈ ਸੀ ਕਾਲ ਜਦੋਂ ਕੰਟਰੋਲ ਰੂਮ ਤੋਂ ਜੀਰਕਪੁਰ ਤੋਂ ਆਈ ਦਫ਼ਤਰ 'ਚ ਜੀ, ਅਸੀਂ ਮੌਕੇ ਤੇ ਪਹੁੰਚ ਗਏ ਸੀ।
ਸਾਡਾ ਕੰਟਰੋਲ ਰੂਮ ਹੈ ਜੀ।
ਅਸੀਂ ਬਲਾਕ ਸ਼ੇਰਪੁਰ ਜੀ ਸਾਡਾ, ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ। ਸ਼ੇਰ ਆਪਣੇ ਬਰਨਾਲੇ ਬੱਸ ਸਟੈਂਡ 'ਚੋਂ ਬੱਸ ਚੇਂਜ ਕੀਤੀ ਸੀ। ਪਹਿਲਾਂ ਬੱਸ ਛੋਟੀ ਸੀ, ਵੱਡੀ ਬੱਸ ਕੀਤੀ। ਉਹਨੇ ਡਰਾਈਵਰ ਨੇ ਮੰਡੀ ਵਾਲਾ ਜਾਇਆ ਵਾਇਆ ਮੰਡੀ ਰੋਡ ਪਾ ਲਿਆ। ਉੱਤੇ ਮੰਡੀ ਦੇ ਉੱਤੇ ਬੈਰੀਅਰ ਲੱਗਿਆ, ਉਹਨੇ ਦੇਖਿਆ ਨਹੀਂ ਉੱਪਰ ਅਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋ ਗਏ?
ਲਗਭਗ ਸੱਤ ਅੱਠ ਦੀ ਮਾਮੂਲੀ ਝਰੀਟਾਂ ਜਿਹੀਆਂ ਲੱਗੀਆਂ ਨੇਗੀਆਂ, ਇੱਕ ਬੰਦੇ ਦੇ ਲੱਤ 'ਤੇ ਫਰੈਕਚਰ ਹੈਗਾ, ਮੱਖੀ ਸਰਾਕੀ। ਗਲਤੀ ਡਰਾਈਵਰ ਦੀ ਆ ਜੀ, ਜਿਹੜਾ ਜਾਣਕਾਰ ਹੁੰਦੇ ਹੋਏ ਵੀ ਉਸ ਰੋਡ 'ਤੇ ਲੈ ਗਿਆ ਜਿਹੜੇ ਰੋਡ 'ਤੇ ਬੈਰੀਅਰ ਸੀਗੇ।
ਕੀ ਬੱਸ ਦਾ ਕੀ ਨਾਮ ਸੀ?
ਬੱਸ ਹੈਗੀ ਜੀ ਸਿੱਧੂ ਬੱਸ ਦੀ ਹੈ ਜੀ, ਸ਼ੇਰਪੁਰ ਵਾਲੀ।
ਅੱਜ ਸਵੇਰ ਜੀ ਸੱਤ ਵਜੇ ਦੇ ਕਰੀਬ ਇੱਕ ਬੱਸ ਦੇ ਐਕਸੀਡੈਂਟ ਦਾ ਕੇਸ ਆਇਆ, ਜਿਹਦੇ ਵਿੱਚ ਤੀਹ ਤੋਂ ਪੈਂਤੀ ਦੇ ਕਰੀਬ ਪਰਸਨ ਨੇ ਜੋ ਜ਼ਖਮੀ ਨੇ, ਉਹ ਸਾਡੇ ਪਾਸ ਐਮਰਜੈਂਸੀ ਦੇ ਵਿੱਚ ਆਏ ਨੇ। ਇਹਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਅ, ਜਾਰੀ ਕਰ ਦਿੱਤੀ ਹੈ, ਰੁਕਾ ਕੱਟ ਕੇ ਉਹਨਾਂ ਨੂੰ ਭੇਜ ਦਿੱਤਾ ਹੈ।
ਕੋਈ ਮੇਜਰ ਇੰਜਰਡ ਹੋਏ ਵਿੱਚ?
ਅਜੇ ਸਾਰੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਐਕਸ-ਰੇਜ਼ ਤੇ ਸਿਟੀ ਸਕੈਨਸ ਪੈਂਡਿੰਗ ਨੇ। ਇੱਕ ਵਾਰੀ ਪ੍ਰਾਇਮਰੀ ਚੈੱਕਅਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਐਕਸ-ਰੇਜ਼ ਤੇ ਸਿਟੀ ਸਕੈਨਸ ਲਿਖ ਦਿੱਤੇ ਗਏ ਨੇ, ਜੋ ਚੈੱਕਅਪ ਤੋਂ ਬਾਅਦ ਉਹਨਾਂ ਦੀ ਕਲੈਰਿਟੀ ਹੋ ਜਾਏਗੀ। ਵੈਸੇ ਪ੍ਰਾਇਮਰੀ ਅਸੈਸਮੈਂਟ ਤੇ ਇਹ ਹੈ ਕਿ ਕੋਈ ਵੀ ਮੇਜਰਲੀ ਐਕਸੀਡੈਂਟ, ਮਤਲਬ ਮੇਜਰਲੀ ਇੰਜਰਡ ਹੈ ਨਹੀਂ ਹੈ ਵਿੱਚ ਉਹਦੇ।
ਇਹ ਇੱਥੇ ਜਗਰੂਪ ਸਿੰਘ ਬੱਸ ਸਟੈਂਡ ਚੌਕੀ ਲੱਗਾ ਹੋਇਆ ਮੈਂ। ਸਾਨੂੰ ਅੱਜ ਸਵੇਰ ਇਤਲਾਹ ਮਿਲੀ ਸੀ ਵੀ ਕੋਈ ਬੱਸ ਦਾ ਐਕਸੀਡੈਂਟ ਹੋ ਗਿਆ, ਕਾਫੀ ਸਵਾਰੀਆਂ ਜਿਹੜੀਆਂ ਅਹ, ਸੱਟਾਂ ਲੱਗੀਆਂ ਉਹਨਾਂ ਦੇ। ਉਹ ਜਾ ਕੇ ਪਤਾ ਕਰਿਆ ਮੌਕੇ ਤੋਂ ਬੱਸ ਤੋਂ ਡਰਾਈਵਰ ਭਜਾ ਕੇ ਲੈ ਗਿਆ ਸੀ। ਇਹ ਵੱਖ-ਵੱਖ ਪਿੰਡਾਂ ਤੋਂ ਸਰਸਾ ਪ੍ਰੇਮੀ ਅਹ, ਦੀ ਸਵਾਰੀ ਲਿਜਾ ਕੇ ਇਹ ਸਰਸੇ ਨੂੰ ਜਾ ਰਹੇ ਸੀ, ਉੱਥੇ ਕਿ ਇਹਨਾਂ ਦਾ ਕੋਈ ਪ੍ਰੋਗਰਾਮ ਹੈ। ਉਹ ਦਾਣਾ ਮੰਡੀ ਦੇ ਗੇਟ ਤੇ ਉਹ ਇੱਕ ਲੱਗਿਆ ਹੋਇਆ ਬੀਮ, ਉਧਰ ਹੈਵੀ ਸਵਾਰੀ ਵਾਸਤੇ ਬੰਦ ਕੀਤਾ ਹੋਇਆ। ਇਹਨੇ ਧਿਆਨ ਨਹੀਂ ਕੀਤਾ ਡਰਾਈਵਰ ਨੇ, ਉਹ ਬੀਮ ਦੇ ਵਿੱਚ ਬੱਸ ਮਾਰੀ, ਉਹਦੇ ਨਾਲ ਅਠਾਈ ਕੁ ਸਵਾਰੀਆਂ ਜ਼ਖਮੀ ਹੋ ਗਈਆਂ। ਬਾਕੀ ਪੜਤਾਲ ਕਰਕੇ ਅਸੀਂ ਕਾਰਵਾਈ ਕਰਦੇ ਹਾਂ, ਇਸ ਤਰ੍ਹਾਂ ਕੋਈ ਪਤਾ ਲੱਗੂ ਜਾਂ ਕੋਈ ਬਿਆਨ ਦਰਜ ਕਰ ਲੱਗਾ ਹੁੰਦਾ ਸਾਡੇ ਕੋਲੇ, ਉਸ ਤਰ੍ਹਾਂ ਅਸੀਂ ਕਾਰਵਾਈ ਕਰਾਂਗੇ।
ਤੇ ਬੱਸ ਵਾਲਾ ਜੀ?
ਬੱਸ ਵਾਲਾ ਮੌਕੇ ਤੋਂ ਫਰਾਰ ਹੋ ਗਿਆ, ਬੱਸ ਵੀ ਉੱਥੋਂ ਭਜਾ ਕੇ ਲੈ ਗਿਆ।